ਐਸੇ ਬੰਦਿਆਂ ਤੇ ਸਾਨੂੰ ਤਰਸ ਕਰਨਾ ਚਾਹੀਦਾ। ਜਿਹੜੇ ਬੰਦੇ ਤੁਹਾਨੂੰ ਨਿੰਦਦੇ ਨੇ, ਭੰਡਦੇ ਨੇ, ਤੁਹਾਡੇ ਬਾਰੇ ਬੁਰਾ ਭਲਾ ਬੋਲਦੇ ਨੇ, ਤੁਹਾਡੀ ਕੰਡ ਪਿੱਛੇ ਤੁਹਾਡੀ ਨਿੰਦਾ ਕਰਦੇ, ਉਹਨਾਂ ਦਾ ਬੁਰਾ ਨਾ ਮਨਾਇਆ ਕਰੋ। ਉਹ ਮਜਬੂਰ ਨੇ, ਉਹ ਮਜਬੂਰ ਨੇ, ਤਕਲੀਫ ਵਿੱਚ ਨੇ, ਔਰ ਆਪਣੀ ਤਕਲੀਫ ਉਹ ਥੋੜ੍ਹੀ ਘੱਟ ਕਰਨ ਦੇ ਲਈ ਤੁਹਾਨੂੰ ਨਿੰਦਦੇ ਨੇ। ਮਹਾਰਾਜ ਕਹਿੰਦੇ, ਜੋ ਦੇਖੈ ਛਿੱਦਰ ਤੋ ਨਿੰਦਕ ਉਮਾਹੈ, ਭਲੋ ਦੇਖ ਦੁੱਖ ਭਰੀਐ। ਵਿਚਾਰੇ ਪਹਿਲਾਂ ਹੀ ਦੁੱਖ ਨਾਲ ਭਰੇ ਹੋਏ ਨੇ। ਪਰ ਹਾਂ, ਐਸੇ ਲੋਕਾਂ ਤੇ ਤਰਸ ਕਰਨਾ, ਪਰ ਪ੍ਰਵਾਹ ਨਹੀਂ ਕਰਨੀ। ਇਹ ਨਹੀਂ ਵੀ ਪ੍ਰਵਾਹ ਕਰਕੇ ਆਪਾਂ ਬੈਠ ਗਏ ਵੀ ਫਲਾਣੇ ਨੇ ਆਹ ਕਿਹਾ ਜੀ, ਫਲਾਣਾ ਆਹ ਕਹਿੰਦਾ, ਫਲਾਣਾ ਮੇਰੇ ਬਾਰੇ ਆਹ ਕਹਿੰਦਾ, ਆਪਾਂ ਉਹਨਾਂ ਬਾਰੇ ਸੋਚੀ ਜਾਈਏ, ਦੁਖੀ ਹੋਈ ਜਾਈਏ, ਪਰੇਸ਼ਾਨ ਹੋਈ ਜਾਈਏ। ਉਹ ਤਰਸ ਦੇ ਪਾਤਰ ਹੈਗੇ ਨੇ, ਪਰ ਆਪਾਂ ਉਹਨਾਂ ਦੀ ਪ੍ਰਵਾਹ ਨਹੀਂ ਕਰਨੀ।